ਆਪ ਕੱਲ ਪਰਸੋਂ ਬੋਲੀ ਜਾਂਦਾ ਸੀ ਉਹ ਬਾਦਲ ਕੇ ਵਾਲਾ ਪੱਪੂ, ਉਹ ਸੁਖਬੀਰ ਬਾਦਲ, ਕਹਿੰਦਾ ਹਰ ਪਿੰਡ 'ਚ ਚਾਰ ਪੰਜ ਮਲੰਗ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਪਿੰਡ ਹੈ, ਪੰਜਾਹ ਹਜ਼ਾਰ ਮਲੰਗ ਇਹਨਾਂ ਦੇ ਨਾਲ ਹੈ। ਅੱਛਾ, ਕਮਾਲ ਹੈ ਸੁਖਬੀਰ ਸਿਆਂ, ਫਿਰ ਸ਼ਾਇਦ ਤੈਨੂੰ ਮਲੰਗ ਦਾ ਲਫ਼ਜ਼ ਦਾ ਫੁੱਲ ਫਾਰਮ ਨਹੀਂ ਪਤਾ, ਸਾਨੂੰ ਮਲੰਗ ਦੱਸਦਾ। ਤੇ ਆਪਦਾ ਯੂਥ ਦਾ ਪ੍ਰੋਗਰਾਮ ਸ਼ੁਰੂ ਕੀਤਾ, ਉਹਦਾ ਨਾਮ ਹੈ ਸਾਡੇ ਨੌਜਵਾਨ ਪੰਜਾਬ ਦੀ ਸ਼ਾਨ। ਅੱਛਾ, ਜਿਹੜੇ ਤੇਰੇ ਨਾਲ ਨੇ ਉਹ ਪੰਜਾਬ ਦੀ ਸ਼ਾਨ ਨੇ, ਜਿਹੜੇ ਭਗਵੰਤ ਮਾਨ ਨਾਲ ਨੇ ਉਹ ਮਲੰਗ ਨੇ। ਹੈ ਵਾਹ ਵੇ, ਇਹਨਾਂ ਮਲੰਗਾਂ ਤੇ ਹੀ ਰਾਜ ਕੀਤਾ ਤੁਸੀਂ। ਉਹ ਮਲੰਗ ਕੀਤੇ ਕੀ ਨੇ ਆ ਸੁਖਬੀਰ ਸਿਆਂ, ਮਲੰਗ ਕੀਤੇ ਕੀ ਨੇ ਅਸੀਂ? ਉਹ ਤੁਸੀਂ ਪੰਜਾਬ ਨੂੰ ਲੁੱਟ ਕੇ ਜੱਦੀ ਸਰਦਾਰ ਬਣ ਕੇ ਬੈਠ ਗਏ। ਉਹ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ, ਉਹ ਕੋਈ ਖੱਡ ਨਹੀਂ ਛੱਡੀ ਰੇਤੇ ਦੀ, ਕੋਈ ਬੱਸ ਨਹੀਂ ਛੱਡੀ ਹਿੱਸਾ ਪਾਉਣ ਕਨੀਓ, ਕੋਈ ਹੋਟਲ ਨਹੀਂ ਛੱਡਿਆ, ਤੇ ਤੁਸੀਂ ਸਰਦਾਰ ਬਣ ਗਏ ਤਾਂ ਪੰਜਾਬ ਅਸੀਂ ਤਾਂ ਫਿਰ ਮਲੰਗ ਰਹਿ ਗਏ। ਫਿਰ ਇਹੋ ਜਿਹੇ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਪਾਣੀ ਵੇਚ ਕੇ ਖਾ ਗਏ, ਬਾਣੀ ਵੇਚ ਕੇ ਖਾ ਗਏ। ਇੱਕ ਤਰੀਕ ਨੂੰ ਆਉਂਦੇ ਫਿਰ ਉੱਥੇ ਲੁਧਿਆਣੇ ਆਏ ਕਿਉਂ ਨਹੀਂ? ਲੁਧਿਆਣੇ ਕਿਉਂ ਨਹੀਂ ਆਏ? ਕੁਰਸੀਆਂ ਖਾਲੀ ਸੀ, ਆਏ ਕਿਉਂ ਨਹੀਂ? ਕਿਹੜੇ ਮੂੰਹ ਨਾਲ ਆਉਂਦੇ? ਸਹੀ ਹੈ ਨਾ? ਝੂਠ ਤਾਂ ਨਹੀਂ ਬੋਲ ਰਿਹਾ ਨਾ? ਉੱਨੀ ਸੌ ਸਤਵੰਜਾ ਜਦੋਂ VOTING ਹੋਈ ਭਾਰਤ ਦੇ ਵਿੱਚ, ਜਵਾਹਰ ਲਾਲ ਨਹਿਰੂ ਜੀ ਮੁੱਖ ਮੰਤਰੀ, ਆਪਣਾ ਪ੍ਰਧਾਨ ਮੰਤਰੀ ਬਣੇ। ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਅਰਬ ਮੁਲਕਾਂ 'ਚ ਗਿਆ। ਅਰਬ ਮੁਲਕ ਦੇ ਇੱਕ ਰਾਜੇ ਨੇ ਘੋੜੇ ਦਿੱਤੇ ਅਰਬੀ ਨਸਲ ਦੇ, ਬਹੁਤ ਸ਼ਾਨਦਾਰ, ਕਿਉਂਕਿ ਡਿਪਟੀ ਡਿਫੈਂਸ ਮਿਨਿਸਟਰ ਵੀ ਨਾਲ ਗਿਆ ਸੀ। ਉਹ ਮਜੀਠੀਆਂ ਦਾ ਪੁਰਖਾ ਸੀ, ਸੁਰਜੀਤ ਸਿੰਘ ਮਜੀਠੀਆ। ਉਹ Deputy Defence Minister of India ਸੀ। ਫੌਜ ਵਾਸਤੇ ਘੋੜੇ ਦਿੱਤੇ, ਸ਼ਾਨਦਾਰ ਘੋੜੇ ਅਰਬੀ ਨਸਲ ਦੇ, ਰੇਅਰੈਸਟ ਆਫ ਰੇਅਰ ਨਸਲ। ਕਾਇਦੇ ਮੁਤਾਬਕ, ਕਾਨੂੰਨ ਮੁਤਾਬਕ ਉਹ ਘੋੜੇ ਜਿਹੜੇ ਮੇਰਠ ਪਹੁੰਚਣੇ ਚਾਹੀਦੇ ਸੀ, ਕਿਉਂਕਿ ਮੇਰਠ ਦੇ ਵਿੱਚ ਇੰਡੀਆ ਦੀ ਜਿਹੜੀ ਵੀ ਫੌਜ ਦੇ ਐਨੀਮਲਸ ਨੇ, ਕੁੱਤੇ, ਊਂਠ, ਘੋੜੇ, ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਪਹੁੰਚਣੇ ਚਾਹੀਦੇ ਸੀ। ਪਰ ਇਹ ਮੈਂ ਸਵਾਲ ਤੁਹਾਡੇ ਤੇ ਛੱਡ ਰਿਹਾ ਹੁਣ। ਦੋ ਮਹੀਨਿਆਂ ਬਾਅਦ ਉਸ ਅਰਬੀ ਕਿੰਗ ਨੇ ਆਪਣੀ ਐਮਬੈਸੀ 'ਚ ਫੋਨ ਕਰਕੇ ਪੁੱਛਿਆ, ਘੋੜੇ ਕਿਵੇਂ ਨੇ? ਉਹ ਕਹਿੰਦੇ ਜੀ ਅਸੀਂ ਤੁਹਾਨੂੰ ਦੋ ਘੰਟਿਆਂ ਬਾਅਦ ਦੱਸ ਦਿੰਦੇ ਹਾਂ ਮੇਰਠ ਜਾ ਕੇ। ਮੇਰਠ ਗਏ, ਉਹ ਕਹਿੰਦੇ ਇੱਥੇ ਤਾਂ ਘੋੜੇ ਆਏ ਹੀ ਨਹੀਂ। ਉਹਨਾਂ ਨੇ ਜਾ ਕੇ ਦੱਸਤਾ ਜੀ ਇੱਥੇ ਘੋੜੇ ਨਹੀਂ ਆਏ, ਉਹ ਤਾਂ ਪਰਸਨਲ ਕਿਤੇ ਚਲੇ ਗਏ ਜੀ। ਤੇ ਇਸ ਗੱਲ ਦਾ ਨਹਿਰੂ ਨਾਲ ਇਤਰਾਜ਼ ਕੀਤਾ ਉਸ ਕਿੰਗ ਨੇ। ਤੇ ਨਹਿਰੂ ਨੇ ਕਿਹਾ, ਮਿਸਟਰ ਮਜੀਠੀਆ, ਇਮੀਡੀਏਟਲੀ ਰਿਜ਼ਾਈਨ ਕਰ ਦੇ, ਅਸਤੀਫਾ ਦੇ ਦੇ। ਉਸ ਵੇਲੇ ਰਾਜਨੀਤੀ ਬਹੁਤ ਇਮਾਨਦਾਰ ਹੁੰਦੀ ਸੀ। ਸਤਵੰਜਾ ਅਠਵੰਜਾ ਨਾਟ ਦੀਆਂ ਗੱਲਾਂ, ਰਿਜ਼ਾਈਨ ਕਰ। ਘੋੜੇ ਕਿੱਧਰ ਗਏ ਫਿਰ? ਅੱਜ ਜੇ ਮੇਰਠ ਕੋਈ ਪੱਗ ਵਾਲਾ ਬੰਦਾ ਚਲਾ ਜਾਵੇ ਨਾ ਸਰਦਾਰ, ਉਸ ਐਨੀਮਲ ਟ੍ਰੇਨਿੰਗ ਸੈਂਟਰ, ਲੋਕ ਪਤਾ ਕੀ ਕਹਿੰਦੇ? ਘੋੜਾ ਚੋਰ ਆ ਗਏ। ਆਪਣੀ ਆਹ ਇੱਜ਼ਤ ਬਣਾਈ ਉਹਨਾਂ ਨੇ। ਹੁਣ ਮੈਂ ਅੱਜ ਮੀਡੀਆ ਦੇ ਸਾਹਮਣੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜ ਤਰੀਕ ਤੱਕ ਦਾ ਟਾਈਮ ਦਿੰਨਾ ਕਿ ਉਹ ਘੋੜੇ ਕਿੱਥੇ ਗਏ, ਪੰਜ ਤਰੀਕ ਤੱਕ ਦੱਸ ਦੇ, ਨਹੀਂ ਫਿਰ ਪੰਜ ਨੂੰ ਮੈਂ ਦੱਸੂਗਾ ਫਿਰ। ਆਹ ਡੀਐਨਏ ਹੈ, ਆਹ ਡੀਐਨਏ ਹੈ, ਭਗਵੰਤ ਮਾਨ ਤੋਂ ਹਿਸਾਬ ਮੰਗਦੇ ਆ। ਕਿਸੇ ਪੱਖੋਂ ਤਾਂ ਛੱਡ ਦੋ ਯਾਰ।